ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤਿੰਨ ਸਾਲ ਤੋਂ ਉੱਤੇ ਦਾ ਸਮਾਂ ਹੋ ਚੁੱਕਿਆ ਹੈ ਤੇ ਜਦੋਂ ਦੀ ਸਰਕਾਰ ਬਣੀ ਹੈ, ਉਦੋਂ ਤੋਂ ਹੀ ਆਮ ਆਦਮੀ ਪਾਰਟੀ ਨੂੰ ਗਾਲਾਂ ਦਾ ਭੰਡਾਰ ਲੋਕਾਂ ਵੱਲੋਂ ਮਿਲ ਰਿਹਾ। ਆਮ ਆਦਮੀ ਪਾਰਟੀ ਦੇ ਜਿੰਨੇ ਵੀ ਐਮਐਲਏ ਨੇ, ਉਹਨਾਂ ਨੇ ਕੋਈ ਵੀ ਕੰਮ ਆਪਦੇ ਏਰੀਏ ਦਾ ਸਹੀ ਤਰ੍ਹਾਂ ਨਹੀਂ ਕੀਤਾ, ਸਿਰਫ ਫੰਡ ਆ ਜਿਹੜਾ ਇਕੱਠਾ ਕਰਨ ਦੇ ਵਿੱਚ ਲੱਗੇ ਹੋਏ ਨੇ। ਆ ਰਾਹ ਤੁਹਾਨੂੰ ਦਿਖਾ ਰਹੇ ਹਾਂ ਰਾਮਪੁਰਾ ਪਿੰਡ ਦਾ ਸ਼ਮਸ਼ਾਨ ਘਾਟ ਕੋਲੇ ਕਿ ਇਹ ਬਹੁਤ ਲੰਮਾ ਸਮਾਂ ਹੋ ਚੁੱਕਿਆ ਕਿ ਇੱਥੇ ਪਾਣੀ ਦਾ ਨਿਕਾਸ ਆ ਜਿਹੜਾ ਸਹੀ ਤਰੀਕੇ ਦੇ ਨਾਲ ਇਹ ਕੰਮ ਆ ਜਿਹੜਾ ਨਹੀਂ ਕੀਤਾ ਜਾਂਦਾ। ਆਉਂਦੇ ਜਾਂਦੇ ਲੋਕਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ। ਇੱਧਰ ਦੀ ਜਾਂਦੇ ਹੀ ਨਹੀਂ, ਉੱਪਰ ਦੀ ਘੁੰਮ ਕੇ ਜਾਂਦੇ ਨੇ। ਪਰ ਇਹ ਜਿਹੜਾ ਰਾਹ ਗਾ, ਇਹਦੇ ਪਾਣੀ ਦਾ ਕੋਈ ਵੀ ਕਿਸੇ ਪਾਸੇ ਹੱਲ ਆ ਜਿਹੜਾ ਸੁਖਬੀਰ ਸਿੰਘ ਮੈਸਰਖਾਨਾ ਵੱਲੋਂ ਨਹੀਂ ਕੀਤਾ ਗਿਆ। ਔਰ ਦੇਖ ਲਈਏ ਤਾਂ ਸੁਖਬੀਰ ਸਿੰਘ ਮੈਸਰਖਾਨਾ ਮੋੜ ਮੋੜ ਵੀ ਜਿਨ੍ਹਾਂ ਦੇ ਮਤਲਬ ਨਗਰ ਕੌਂਸਲ ਨੂੰ ਬੰਦ ਕਰ ਦਿੱਤਾ ਗਿਆ ਲੋਕਾਂ ਵੱਲੋਂ, ਤੇ ਆਏ ਦਿਨ ਬਹੁਤ ਸਾਰੀਆਂ ਗਾਲਾਂ ਪ੍ਰਸ਼ਾਦ ਆ ਜਿਹੜਾ ਉਹ ਸੁਖਬੀਰ ਸਿੰਘ ਮੈਸਰਖਾਨਾ ਲੋਕਾਂ ਕੋਲੋਂ ਹਰ ਦਿਨ ਲੈਂਦੇ ਹੀ ਆ। ਔਰ ਜੋ ਰਾਮਪੁਰਾ ਪਿੰਡ ਦਾ ਸਰਪੰਚ ਹੈ, ਪਿੱਛੇ ਜੋ ਪੰਚਾਇਤੀ ਚੋਣਾਂ ਹੋ ਕੇ ਹਟੀਆਂ, ਰਾਜਵਿੰਦਰ ਸਿੰਘ ਜੋ ਸਰਪੰਚ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਉਹ ਇੱਕ ਕਾਲ ਰਿਕਾਰਡਿੰਗ ਰਾਹੀਂ ਤੁਹਾਨੂੰ ਦੱਸਦੇ ਹਾਂ। ਜਦੋਂ ਉਹਨਾਂ ਨੂੰ ਪੁੱਛਿਆ ਕਿ ਕੋਈ ਠੋਸ ਕਦਮ ਆ ਤੁਸੀਂ ਚੁੱਕ ਰਹੇ ਹੋ ਜਾਂ ਨਹੀਂ ਚੁੱਕ ਰਹੇ ਹੋ, ਕਿ ਜਿਹੜਾ ਪਾਣੀ ਹੈ ਬਹੁਤ ਲੰਮੇ ਸਮੇਂ ਤੋਂ ਖੜਾ ਉੱਥੇ, ਇਸ ਦਾ ਕੋਈ ਹੱਲ ਹੋਵੇਗਾ ਜਾਂ ਨਹੀਂ ਹੋਵੇਗਾ, ਤੇ ਉਹਨਾਂ ਦਾ ਕੀ ਜਵਾਬ ਸੀ? ਰਾਜਵਿੰਦਰ ਜੋ ਸਰਪੰਚ ਨਵੇਂ ਬਣੇ ਨੇ, ਲੋਕਾਂ ਨੇ ਬਣਾਇਆ, ਲੋਕਾਂ ਨੂੰ ਵਿਸ਼ਵਾਸ ਸੀ ਕਿ ਇਹ ਸਰਪੰਚ ਇਹ ਕੰਮ ਜਲਦੀ ਕਰਵਾ ਦੇਵੇਗਾ। ਅੱਗੇ ਤੁਸੀਂ ਕਾਲ ਰਿਕਾਰਡਿੰਗ ਰਾਹੀਂ ਸੁਣ ਸਕਦੇ ਹੋ ਕਿ ਜਦੋਂ ਰਾਜਵਿੰਦਰ ਨੂੰ ਪੁੱਛਿਆ ਸਰਪੰਚ ਨੂੰ ਤਾਂ ਉਹਨਾਂ ਦਾ ਅੱਗੇ ਕੀ ਜਵਾਬ ਸੀ ਤੇ ਜਿਹੜੇ ਉੱਥੇ ਆਸੇ-ਪਾਸੇ ਲੋਕ ਰਹਿੰਦੇ ਨੇ ਉਹਨਾਂ ਪ੍ਰਤੀ ਉਹਨਾਂ ਦਾ ਕੀ ਜਵਾਬ ਸੀ।
ਸਰਕਾਰ ਰਜਿੰਦਰ ਸਿੰਘ ਗੱਲ ਕਰ ਰਿਹਾ ਜੀ, ਫ੍ਰੀ ਹੋ?
ਹਾਂ- ਹਾਂਜੀ ਹਾਂਜੀ, ਵਿਆਹ 'ਚ ਸੀਗਾ ਜੀ।
ਅੱਛਾ, ਚਲੋ ਕੋਈ ਨਹੀਂ, ਜਦੋਂ ਫ੍ਰੀ ਹੋਏ ਮਾੜਾ ਉਦੋਂ ਕਰ ਲਿਓ ਜੀ।
ਦੱਸੋ ਦੱਸੋ ਹੁਕਮ।
ਹੁਕਮ ਹੈ ਸਰ, ਜਿਹੜਾ ਆਪਣੇ ਸ਼ਮਸ਼ਾਨ ਘਾਟ ਕੋਲੇ ਰਾਹ ਜਾਂਦਾ ਜੀ ਰਾਮਪੁਰ ਪਿੰਡ ਲਈ ਗੇਟ ਕੋਲੇ।
ਹਾਂਜੀ।
ਉਹ ਸਰ ਜਿਹੜਾ ਉੱਤੇ ਮਤਲਬ ਪਾਣੀ ਬਹੁਤ ਜ਼ਿਆਦਾ ਖੜਦਾ, ਉਹਦੇ ਲਈ ਪੁੱਛਦਾ ਸੀ ਕੋਈ ਠੋਸ ਕਦਮ ਚੁੱਕਿਆ ਜੀ ਹੁਣ?
ਉਹਨਾਂ ਨੂੰ ਦੋ ਤਿੰਨ ਵਾਰੀ ਘਰੇ ਨੂੰ ਪੰਚਾਇਤ ਤੌਰ ਤੇ ਇਤਲਾਹ ਲਾਈ ਹੈ ਜੀ ਵੀ ਭਾਈ ਇਹ ਪਾਣੀ ਬੰਦ ਕਰ ਲਓ ਤੁਸੀਂ ਆਪਦੇ।
ਅੱਛਾ ਜੀ।
ਹੁਣ ਅਸੀਂ ਮਤਾ ਪਾਇਆ ਜੀ ਪਿੰਡ ਲੈਵਲ ਤੇ, ਉਹ ਮਤੇ ਤੇ ਲਿਖ ਕੇ ਦਿੰਦੇ ਆ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਕਾਰਵਾਈ ਕਰੇ ਬਣਦੀ। ਜੇ ਸੜਕ ਤੋੜੀ ਜਾਂਦੇ ਸਾਰੀ, ਇਹ ਗਲਤ ਹੈ ਜੀ।
ਠੀਕ ਹੈ ਜੀ।
ਹੋਰ ਅਸੀਂ ਕੀ ਕਰਾਂਗੇ ਜੀ ਫਿਰ? ਹੋਰ ਤਾਂ ਹੱਲ ਨਹੀਂ ਕੋਈ।
ਅੱਛਾ,
ਜੇ ਕੋਈ ਹੱਲ ਹੁੰਦਾ ਹੋਵੇ ਜਿਹੜਾ ਕੋਈ ਸਾਡੇ
ਜਿਹੜੇ ਆਸੇ ਜਿਹੜੇ ਆਸੇ ਪਾਸੇ ਘਰ ਆ ਉਹਨਾਂ ਦਾ ਜ਼ਿਆਦਾ ਪਾਣੀ ਹੁੰਦਾ ਜੀ?
ਉਹ ਹੀ ਘਰਾਂ ਵਾਲੀ ਪਾਣੀ ਛੱਡੀ ਜਾਂਦੇ ਆ ਜੀ ਸੜਕ ਤੇ, ਕੋਟ ਦੇ ਰੋਡ ਵਾਲਾ ਕੰਮ ਹੈ ਜੀ। ਪਹਿਲਾਂ ਵੀ ਪ੍ਰਸ਼ਾਸਨ ਨੇ ਬੰਦ ਕਰਾਇਆ ਜੀ ਆ ਕੇ।
ਅੱਛਾ ਜੀ।
ਉਹ ਗਲੀਆਂ, ਜਿਹੜੇ ਗਲੀਆਂ ਦਾ ਪਾਣੀ ਹੈ, ਘਰਾਂ ਦਾ ਪਾਣੀ ਹੈ ਜੀ, ਪਸ਼ੂ ਪਸ਼ੂ ਬਾਹਲੇ ਰੱਖੇ, ਉਹ ਸਾਰਾ ਪਾਣੀ ਸੜਕ ਤੇ ਛੱਡੀ ਬੈਠੇ ਆ ਜੀ।
ਹਾਂਜੀ।
ਹਾਂਜੀ।
ਮਤਲਬ ਜਿਹੜਾ ਪ੍ਰੋਸੈਸ ਤੁਸੀਂ ਕਹਿੰਦੇ ਹੋ
ਹਾਂਜੀ,
ਕਿ ਮਤਾ ਪਾਸ ਕੀਤਾ ਹੈਗਾ।
ਇਹਨੂੰ ਕੱਲ ਨੂੰ ਐਸਡੀਐਮ ਸਾਹਿਬ ਆ ਰਹੇ ਆ ਜੀ, ਇੱਥੇ ਬਹਿ ਕੇ ਗੱਲ ਕਰਦੇ ਆ ਜੀ, ਉਸ ਤੋਂ ਬਾਅਦ ਕੋਈ ਫੈਸਲਾ ਲੈਂਦੇ ਆ।
ਠੀਕ ਹੈ ਜੀ।